ਤੇ ਹੁਣ ਵੇਖੋ, ਇਸ ਫਿਲਮ ਦੇ ਵਿੱਚ ਤੁਸੀਂ ਕਿਹਾ ਵੀ ਸੰਤਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਦੇ 'ਚ ਇਹਨਾਂ ਨੇ ਇਹ ਵੀ ਕਿਹਾ ਵੀ ਸੰਤ ਖਾਲਿਸਤਾਨ ਦੇ ਹਮਾਇਤੀ ਸਨ ਵੀ ਮੰਗ ਕਰਦੇ ਸਨ ਵੀ ਉਹ ਪੂਰੀ ਮੰਗ ਕਰਦੇ ਸੀ ਸਾਨੂੰ ਖਾਲਿਸਤਾਨ ਚਾਹੀਦਾ ਹੀ ਏ।
ਜੀ, ਜੀ,
ਪਰ ਇੱਕ ਪਾਸੇ ਉਸ ਵੇਲੇ ਦੇ ਮਹਾਨ ਪੱਤਰਕਾਰ ਵਕੀਲ ਜੇਠ ਮਲਾਨੀ ਉਹ ਕਹਿੰਦੇ ਵੀ ਜਦੋਂ ਮੈਂ ਸੰਤਾਂ ਨੂੰ ਪੁੱਛਿਆ ਵੀ ਤੁਹਾਨੂੰ ਖਾਲਿਸਤਾਨ ਤੁਸੀਂ ਹਮਾਇਤੀ ਹੋ, ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੋ, ਉਦੋਂ ਸੰਤਾਂ ਨੇ ਇਹ ਕਿਹਾ ਵੀ ਕਹਿੰਦੇ ਵੀ ਮੈਂ ਹਮਾਇਤੀ ਵੀ ਨਹੀਂਗਾ, ਮੈਂ ਇਨਕਾਰੀ ਵੀ ਨਹੀਂਗਾ।
ਜੀ, ਜੀ, ਜੀ,
ਇਹ ਕਿਵੇਂ ਵੇਖਦੇ ਬਿਆਨ ਨੂੰ?
ਬਿਲਕੁਲ ਜੀ, ਦੇਖੋ ਉਹਨਾਂ ਨੇ ਕਿਹਾ ਸੀ ਕਿ ਫਿਰ ਗੱਲ ਉੱਥੇ ਆ ਗਈ ਨਾ ਕਿ ਅਸੀਂ ਨਹੀਂ ਚਾਹੁੰਦੇ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋਵੇ, ਅਸੀਂ ਨਹੀਂ ਚਾਹੁੰਦੇ ਸਾਡਾ ਏਕਾ ਟੁੱਟੇ।
ਹਾਂ ਹੂੰ ਹੂੰ
ਸੰਤ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਸ ਤਰ੍ਹਾਂ ਦਾ ਵੀ ਕੋਈ ਵਿਵਾਦ ਭਰਿਆ ਬਿਆਨ ਨਹੀਂ ਦਿੱਤਾ ਕਿ ਜਿਹਦੇ ਨਾਲ ਪੰਜਾਬ ਦੇ ਵਿੱਚ ਖਿਲਾਰੇ ਪੈ ਜਾਣ, ਤੇ ਉਹਨਾਂ ਨੇ ਇਹ ਵੀ ਇਨਕਾਰੀ ਨਹੀਂ ਕੀਤੀ।
ਹੂੰ
ਦੇਖੋ,
ਪਰ ਉਹਨਾਂ ਇਹ ਕਿਹਾ ਵੀ ਜੇ ਟੈਂਕ ਚੜ੍ਹ ਕੇ ਆਉਣਗੇ ਉਦੋਂ ਨਹੀਂ ਪੱਥਰ ਰੱਖਿਆ ਜਾਊਗਾ।
ਬਿਲਕੁਲ,
ਜੇ ਟੈਂਕ ਚੜ੍ਹ ਕੇ ਸਾਡੇ ਤਖਤਾਂ ਨੂੰ ਢਾਉਣਗੇ।
ਹੁਣ ਤੁਸੀਂ ਇਹ ਦੇਖੋ ਬਾਈ ਜੀ, ਮੇਰੇ ਬਾਰ ਦੇ ਉੱਤੇ ਮੇਰਾ ਦੁਸ਼ਮਣ ਚੜ੍ਹ ਕੇ ਆ ਜੇ ਤੇ ਮੈਂ ਹਜੇ ਵੀ ਉਹਨੂੰ ਕਹਾਂ ਨਹੀਂ ਜੀ ਤੂੰ ਮੁੜ ਜਾ ਮੁੜ ਜਾ, ਅੱਗੋਂ ਇੱਟ ਦਾ ਜਵਾਬ ਪੱਥਰ ਨਾਲ ਤਾਂ ਦੇਣਾ ਹੀ ਪੈਣਾ।
ਹਾਂ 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 ਹੂੰ
ਸੋ ਗੱਲ ਇਹ ਹੈ ਕਿ ਜਦੋਂ ਆਜ਼ਾਦੀ ਤੋਂ ਪਹਿਲਾਂ ਕੁਝ ਫੈਸਲੇ ਹੋਏ ਸੀ, ਕੁਝ ਫੈਸਲੇ ਕੀਤੇ ਗਏ ਸੀ ਜਿਨ੍ਹਾਂ ਦੇ ਵਿੱਚ ਪੰਜਾਬੀਆਂ ਨੂੰ ਪੰਜਾਬੀ ਬੋਲਦੇ ਸੂਬੇ ਦਿੱਤੇ ਜਾਣਗੇ, ਇਹਨਾਂ ਦੇ ਪਾਣੀਆਂ ਦੇ ਹੱਕ ਦਿੱਤੇ ਜਾਣਗੇ, ਸਿੱਖਾਂ ਨੂੰ ਸਿੱਖਾਂ ਦਾ ਬਣਦਾ ਮਾਣ ਦਿੱਤਾ ਜਾਊਗਾ, ਹੈਨਾ।
ਹੂੰ ਸਹੀ ਗੱਲ, ਬਿਲਕੁਲ, ਪਵਿੱਤਰ ਸ਼ਹਿਰ ਦੇ ਦਰਜੇ ਧਾਰਮਿਕ ਸਥਾਨਾਂ ਨੂੰ।
ਤੇ ਉਹਨਾਂ ਚ ਦਰਬਾਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ। ਤੇ ਅੱਜ ਤੁਸੀਂ ਦੇਖ ਲਓ ਕਿੰਨੀ ਬੀੜੀ ਸਰਗੜ ਮੀਟ ਕਿੰਨਾ ਕੁਛ ਚੱਲ ਰਿਹਾ।
ਹੂੰ
ਸੋ ਇਹਨਾਂ ਵੱਲੋਂ ਇੱਕ ਵੀ ਜਗ੍ਹਾ ਤੇ ਵਫਾ ਨਹੀਂ ਕੀਤੀ ਗਈ।
ਹੂੰ
ਸੋ ਫੇਰ ਇਹ ਕਹਿੰਦੇ ਆ ਕਿ ਸਿੱਖ ਬੋਲਦੇ ਆ, ਪੰਜਾਬੀ ਬੋਲਦੇ ਆ।
ਹੂੰ
ਦੇਖੋ ਅੱਜ ਪੰਜਾਬ ਦੇ ਵਿੱਚ ਇਕੱਲੇ ਸਿੱਖ ਤਾਂ ਨਹੀਂ, ਪੰਜਾਬ ਦੇ ਵਿੱਚ ਹਰ ਧਰਮ ਹਰ ਮਜ਼ਹਬ ਦੇ ਲੋਕ ਨੇ, ਪਰ ਆਪਸੀ ਭਾਈਚਾਰਕ ਸਾਂਝ ਆ ਸਾਡੀ ਲੋਕਾਂ ਦੀ, ਅਸੀਂ ਪਿਆਰ ਨਾਲ ਥਬਾਕ ਨਾਲ ਰਹਿਣਾ ਚਾਹੁੰਦੇ ਹਾਂ।
ਹੂੰ ਬਿਲਕੁਲ, ਹੂੰ ਹੂੰ
ਅੱਛਾ, ਇਹ ਜਦੋਂ ਇਹਨਾਂ ਵਰਗੇ ਉੱਠਦੇ, ਅੱਛਾ ਫਿਰ ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਜਦੋਂ ਵੀ ਅੱਗ ਲੱਗੂਗੀ ਸੈਂਟਰ ਤੋਂ ਹੀ ਕਿਉਂ ਲੱਗਦੀ ਹੈ?
ਹੂੰ ਹੂੰ
ਕਦੇ ਕਿਸੇ ਸੂਬੇ ਤੋਂ ਅੱਗ ਲੱਗੀ ਦੇਖੀ ਹੈ?
ਹੂੰ
ਸੈਂਟਰ ਦਾ ਲੀਡਰ ਹੋਊਗਾ ਜਿਹੜੀ ਅੱਗ ਲਾਊਗਾ।
ਹੂੰ ਇਸ ਵਾਰ ਤਾਂ ਸੁਖਬੀਰ ਸਿੰਘ ਬਾਦਲ ਨੇ ਵੀ ਕਹਿ ਦਿੱਤਾ ਵੀ ਇਹਦੇ ਬਿਆਨਾਂ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਦੋ ਸੌ ਪਚਾਨਵੇਂ ਏ ਇਹ ਤੇ ਲੱਗਣੀ ਚਾਹੀਦੀ, ਸਿੱਖਾਂ ਦੀਆਂ ਭਾਵਨਾ ਸੱਟ ਮਾਰੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਿਆਨ ਆ ਗਿਆ ਵੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਬਿਲ ਬਿਲਕੁਲ ਬਿਲਕੁਲ ਬਾਈ ਜੀ, ਜਿਹੜੇ ਦੇਖੋ ਅਸੀਂ ਆਂਦੇ ਹੁੰਦੇ ਆ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ।
ਹੂੰ
ਅਸੀਂ ਲੱਖ ਸਿਆਸਤਦਾਨ ਹੋ ਜਾਈਏ, ਕਿੱਡੇ ਵੱਡੇ ਹੋ ਜਾਈਏ, ਪਰ ਅਸੀਂ ਹੈ ਤਾਂ ਪੰਜਾਬੀ ਨਾ।
ਹੂੰ ਬਿਲਕੁਲ, ਹੂੰ
ਜਦੋਂ ਸਾਡੇ ਪੰਜਾਬੀਆਂ ਦੇ, ਸਾਡੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ, ਤੇ ਜਿਹੜਾ ਕੋਈ ਸੱਚਾ ਪੰਜਾਬੀ ਆ, ਸੱਚਾ ਸਿੱਖ ਆ, ਉਹ ਇਹਦਾ ਵਿਰੋਧ ਜ਼ਰੂਰ ਕਰੂ।
ਹੂੰ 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 ਹੂੰ।